Dainik Savera ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਸ਼ਾਮ Phillour ਵਿੱਚ ਇੱਕ ਲੁੱਟ ਦੀ ਵਾਰਦਾਤ ਹੋਈ ਹੈ। ਕਿੱਥੇ ਹੋਈ ਹੈ, ਕੀ ਕਾਰਨ ਰਹੇ ਹੈ, ਕੌਣ ਹੈ ਲੜਕਾ, ਸਾਰਾ ਐਸਐਚਓ Phillour ਸਾਡੇ ਨਾਲ ਅਮਨ ਸੈਣੀ ਜੀ ਨੇ। ਸਰ, ਸੈਣੀ ਸਾਹਿਬ, ਕੀ ਹੈ ਸਾਰਾ ਮਾਮਲਾ?
ਅ, ਸਾਨੂੰ ਵੀ ਹੁਣੇ ਇਨਫੋਰਮੇਸ਼ਨ ਆਈ ਕਿ ਇੱਕ ਸੱਤ ਸੌ ਸਾਢੇ ਸੱਤ ਦੇ ਵਿੱਚ ਇੱਥੇ ਫਾਟਕ ਪੈਂਦਾ ਹੈ, ਟੂਵਾਰਡਸ ਨੂਰਮਹਿਲ ਜਿਹੜਾ ਰੋਡ ਜਾਂਦਾ ਹੈ Phillour ਤੋਂ, ਉਹਦੇ ਫਾਟਕ ਦੇ ਉੱਤੇ ਦੋ ਮੁੰਡੇ ਗੱਡੀ 'ਚ ਜਾ ਰਹੇ ਸੀ ਜੋ ਫਾਈਨੈਂਸ ਦਾ ਕੰਮ ਕਰਦੇ ਆ, ਜਿਨ੍ਹਾਂ ਦਾ ਕਹਿਣਾ ਇਹ ਹੈ ਕਿ ਸਾਡੇ ਕੋਲ ਇੱਕ ਬੈਗ ਸੀਗਾ, ਕੈਸ਼ ਬੈਗ ਸੀਗਾ, ਜਿਸ 'ਚ ਦੋ ਕੁ ਲੱਖ ਰੁਪਇਆ ਕੈਸ਼ ਸੀਗਾ।
ਕਿਹੜੀ ਕੰਪਨੀ ਫਾਈਨਾਂਸ ਕਰ ਰਹੇ ਹੈ?
ਇਹ ਹਜੇ ਕਲੀਅਰ ਨਹੀਂ ਹੋਇਆ, ਹਜੇ ਲੈ ਕੇ ਗਏ ਹੋਏ ਹਾਂ ਅਸੀਂ ਉਹ ਅਸੀਂ ਕਿਉਂਕਿ ਉਹਦੇ ਸੱਟ ਵੀ ਲੱਗੀ ਹੈ ਥੋੜ੍ਹੀ ਜਿਹੀ। ਤੇ ਉਹ ਅਲਟੋ ਗੱਡੀ 'ਚ ਜਾ ਰਹੇ ਸੀਗੇ ਤੇ ਪਿੱਛੋਂ ਦੀ ਪੰਜ ਛੇ ਮੁੰਡੇ ਮੋਟਰਸਾਈਕਲ ਤੇ ਆਏ ਆ, ਦੋ ਤਿੰਨ ਮੋਟਰਸਾਈਕਲ ਤੇ, ਉਹਨਾਂ ਨੇ ਉਹਨਾਂ ਦੀ ਗੱਡੀ ਨੂੰ ਡੈਮੇਜ ਕੀਤਾ ਹੈ।
ਹੂੰ।
ਤੇ ਫਿਰ ਕਹਿੰਦੇ ਕਿ ਜੋ ਸਾਡਾ ਬੈਗ ਸੀਗਾ, ਕੈਸ਼ ਬੈਗ, ਉਹ ਲੈ ਗਏ ਆ।
ਕਿੰਨਾ ਕੁ ਪੈਸਾ ਸੀ ਬੈਂਕ 'ਚ?
ਦੋ ਕੁ ਲੱਖ ਦੱਸ ਰਹੇ ਆ, ਬਾਕੀ ਤੇ ਹਜੇ ਇਹਨਾਂ ਦੀ ਰਿਸਿਪਟ ਦੇਖਾਂਗੇ। ਕਹਿੰਦੇ ਕਿ ਅਸੀਂ ਫਾਈਨੈਂਸ ਦਾ ਕੰਮ ਕਰਦੇ ਹਾਂ ਤੇ ਉਹ ਕਿਉਂਕਿ ਇਹ ਪੇਸ਼ੈਂਟ ਸੀਗਾ, ਪੇਸ਼ੈਂਟਸ ਨੂੰ ਅਸੀਂ ਐਡਮਿਟ ਕੀਤਾ। ਹੁਣ ਅਸੀਂ ਉੱਥੇ ਗਏ ਹਾਂ, ਮੌਕੇ ਤੇ ਗਈ ਹੈ ਸਾਡੀ ਟੀਮ, ਉੱਥੇ ਵੈਰੀਫਾਈ ਕਰਾਂਗੇ ਕਿ ਇਹ ਹੋਇਆ ਕੀ ਹੈ ਵੀ ਲੁੱਟ।
ਕਿਸੇ ਕਿਸੇ ਲੜਕੇ ਨੂੰ ਪਛਾਣ ਦੇ ਵਿੱਚ ਹੋਏ?
ਇਹਨਾਂ ਨੇ ਹਜੇ ਇੱਦਾਂ ਨਹੀਂ ਕੋਈ ਆਇਡੈਂਟੀਫਾਈ ਕੀਤਾ, ਬਸ ਉਹ ਮੁੰਡੇ ਨੂੰ ਅਸੀਂ ਲੈ ਕੇ ਗਏ ਹਾਂ ਹੁਣੇ ਮੌਕੇ।
ਕੋਈ ਮੋਟਰਸਾਈਕਲ ਨੰਬਰ?
ਨਹੀਂ, ਇਹਨਾਂ ਨੇ ਕੁਝ ਨਹੀਂ, ਇੱਦਾਂ ਦਾ ਕੁਝ ਨਹੀਂ ਦੱਸਿਆ। ਕਹਿੰਦੇ ਪਿੱਛੋਂ ਦੀ ਆਏ ਸੀਗੇ ਤੇ ਭੀੜ ਦੇ ਵਿੱਚ ਅਸੀਂ ਕ੍ਰਾਸ ਕਰ ਰਹੇ ਸੀਗੇ ਜਦੋਂ ਫਾਟਕ, ਤੇ ਵੀ ਇਹਨਾਂ ਦੀ ਗੱਡੀ ਡੈਮੇਜ ਕੀਤੀ ਹੈ। ਤੇ ਪ੍ਰਾਈਮਾ ਫੇਸੀ ਆ ਜੇ ਅਸੀਂ ਦੇਖਾਂਗੇ ਕਿ ਲੁੱਟ ਦੀ ਹੈ ਕਿ ਜਾਂ ਕੋਈ ਪਹਿਲੇ ਤੋਂ ਇਹਨਾਂ ਦੀ ਕੋਈ ਆਪਸ 'ਚ ਕੋਈ ਰੰਜਿਸ਼ ਹੈ, ਕਿਉਂਕਿ ਇੰਨੀ ਭੀੜ ਦੇ ਵਿੱਚ ਆ ਕੇ ਉਹ ਹਜੇ ਦੋਨੋਂ ਦੋਨੋਂ ਬੰਦਿਆਂ ਨੂੰ ਅਸੀਂ ਲੈ ਕੇ ਗਏ ਹਾਂ, ਹਜੇ ਪਹਿਲੇ ਆਇਡੈਂਟੀਫਾਈ ਕਰ ਰਹੇ ਹਾਂ, ਜਰਾ ਇੱਕ ਵਾਰ ਆਇਡੈਂਟੀਫਾਈ ਹੋ ਜਾਏ ਫਿਰ ਮੈਂ ਦੱਸ ਦਿੰਦਾ ਤੁਹਾਨੂੰ।
ਨਾਮ ਕੀ ਹੈ ਲੜਕੇ ਦਾ?
ਉੱਦਾਂ ਰਹਿਣ ਵਾਲੇ ਦੋਨੋਂ ਨੂਰ ਨੂਰ ਮਹਿਲ ਦੇ, ਇੱਕ ਮੁੰਡਾ ਚੂਹੇ ਕੀ ਦਾ ਰਹਿਣ ਵਾਲਾ, ਇੱਕ ਮੁੰਡਾ ਨੂਰ ਮਹਿਲ ਦਾ ਲੋਕਲ ਰਹਿਣ ਵਾਲਾ, ਦੋਨੋਂ। ਪਰ ਜਿੱਦਾਂ ਹੀ ਅਸੀਂ ਇੱਥੇ ਆਏ ਸੀ, ਅਸੀਂ ਨਾਲ ਦੇ ਨਾਲ ਹੀ ਪਹਿਲੇ ਅਸੀਂ ਵਾਰਦਾਤ ਵਾਲੀ ਜਗ੍ਹਾ ਤੇ ਇੱਕ ਟੀਮ ਭੇਜੀ, ਉਹਨਾਂ ਨੂੰ ਲੈ ਕੇ ਦੋਨੋਂ ਗਏ।
ਇਹ ਸਨ ਸੈਣੀ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਅਜੇ ਜਿਹੜੀ ਹੈ ਇਨਵੈਸਟੀਗੇਸ਼ਨ ਜਾਰੀ ਹੈ ਔਰ ਮੌਕੇ ਤੇ ਜਾ ਕੇ ਜਿਹੜੀਆਂ ਉਹਨਾਂ ਟੀਮਾਂ ਇਨਵੈਸਟੀਗੇਸ਼ਨ ਕਰ ਰਹੀਆਂ ਕਿ ਦੋਨੇ ਲੜਕਿਆਂ ਦੇ ਨਾਲ ਕੀ ਹਾਦਸਾ ਹੋਇਆ। ਉੱਥੇ ਤੇ ਜਿਹੜੇ ਸੀਸੀਟੀਵੀ ਚੈੱਕ ਕਰਨ ਤੋਂ ਬਾਅਦ ਹੀ ਕੋਈ ਕਲੈਰੀਫਿਕੇਸ਼ਨ ਆਏਗੀ ਕਿ ਕਿਸ ਤਰ੍ਹਾਂ ਦਾ ਇਹ ਹਾਦਸਾ ਹੋਇਆ, ਕੀ ਇਹ ਲੁੱਟ ਦਾ ਮਾਮਲਾ ਹੈ ਜਾਂ ਕੋਈ ਹੋਰ ਹੈ। ਦੈਨਿਕ ਸਵੇਰਾ ਲਈ ਨਰੇਸ਼ ਸ਼ਰਮਾ, Phillour.
ਭਾਜੀ ਪਿੱਛੋਂ ਹੀ ਆਏ ਬੰਦੇ, ਬਸ ਮੋਟਰਸਾਈਕਲਾਂ 'ਤੇ ਆਏ ਆ ਅਤੇ ਮੈਂ ਇੱਧਰੋਂ ਜਾ ਰਿਹਾ ਸੀ, ਲਾਸਟ 'ਚ ਹੀ ਸੀ ਮੇਰੀ ਗੱਡੀ। ਉਹਨਾਂ ਨੇ ਆਉਂਦਿਆਂ ਹੀ ਮਤਲਬ ਕਿ ਪਹਿਲਾਂ ਤਾਂ ਮਾਰੀਆਂ ਤਲਵਾਰਾਂ ਗੱਡੀ 'ਤੇ ਅਤੇ ਉਹਨਾਂ ਨੇ ਪੈਸੇ ਮੰਗੇ ਬਸ ਫਿਰ ਕਿ ਪੈਸੇ ਕਿ ਦੇ ਦਿਓ ਬਸ ਪੈਸੇ।
ਕਿੰਨੇ ਪੈਸੇ ਲੈ ਕੇ ਗਏ?
ਪੈਸੇ ਤਕਰੀਬਨ ਹੁਣ ਕੋਈ ਆਈਡੀਆ ਨਹੀਂ ਆ, ਬੈਗ 'ਚ ਤਿੰਨ ਚਾਰ ਲੱਖ ਹੋ ਸਕਦਾ, ਇਸ ਤੋਂ ਵੱਧ ਹੀ ਹੋਊਗਾ।
ਇਹ ਕਿੱਥੋਂ ਲੈ ਕੇ ਆ ਰਹੇ ਸੀ ਤੁਸੀਂ? ਕਿਤੇ ਪੈਸੇ ਲੈ ਕੇ ਆ ਰਹੇ ਸੀ ਜਾਂ ਕਿੱਦਾਂ?
ਮੈਂ ਕੰਮ ਤੋਂ ਆ ਰਿਹਾ ਸੀਗਾ।
ਅੱਛਾ, ਤੇ ਪੈਸੇ ਜਿਹੜੇ ਸੀਗੇ ਤੁਹਾਡੇ ਕੋਲੋਂ ਕੰਮ ਤੇ ਸੀਗੇ?
ਹਾਂਜੀ। ਕੰਮ ਦੇ ਸੀਗੇ, ਹਾਂਜੀ।
ਕੋਈ ਪਤਾ ਪਛਾਣ ਹੈ ਬੰਦਿਆਂ ਦੀ ਕੌਣ ਸੀ?
ਪਛਾਣ ਭਾਜੀ ਨਹੀਂ, ਉਹਨਾਂ ਨੇ ਮੰਨ ਲਓ ਮਾਰਨੇ ਹੀ ਲੱਗ ਗਏ ਸੀਗੇ ਕਿ ਜਿੱਦਾਂ ਮੈਨੂੰ, ਤਾਂ ਮੈਂ ਧੱਕਾ ਮਾਰ ਕੇ ਉਹਨੂੰ ਭੱਜ ਹੀ ਗਿਆ ਬਸ ਉੱਥੋਂ।
ਤੁਸੀਂ ਕਿੱਥੋਂ ਕਿੱਥੇ ਨੂੰ ਜਾ ਰਹੇ ਸੀ?
ਮੈਂ ਨੂਰ ਮਹਿਲ ਨੂੰ ਜਾ ਰਿਹਾ ਸੀ, ਮਾਛੀਵਾੜੇ।
ਮਾਛੀਵਾੜੇ।
ਹਾਂਜੀ।
ਠੀਕ ਹੈ, ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਜੀ ਇਨਸਾਫ ਦਿਵਾਵੇ, ਬੰਦੇ ਲੱਭਣ, ਜਿਹੜੀ ਰਕਮ 'ਤੇ ਨੁਕਸਾਨ ਹੋਇਆ ਉਹਦੀ ਭਰਪਾਈ ਕਰਵਾਉਣ ਉਹਨਾਂ ਤੋਂ ਅਤੇ ਸਜ਼ਾ ਦਿਵਾਉਣ ਉਹਨਾਂ ਨੂੰ ਜਿਹੜੀ ਬਣਦੀ ਹੈ ਕਾਨੂੰਨੀ।
Dainik Savera ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਸ਼ਾਮ Phillour ਵਿੱਚ ਇੱਕ ਲੁੱਟ ਦੀ ਵਾਰਦਾਤ ਹੋਈ ਹੈ। ਕਿੱਥੇ ਹੋਈ ਹੈ, ਕੀ ਕਾਰਨ ਰਹੇ ਹੈ, ਕੌਣ ਹੈ ਲੜਕਾ, ਸਾਰਾ ਐਸਐਚਓ Phillour ਸਾਡੇ ਨਾਲ ਅਮਨ ਸੈਣੀ ਜੀ ਨੇ। ਸਰ, ਸੈਣੀ ਸਾਹਿਬ, ਕੀ ਹੈ ਸਾਰਾ ਮਾਮਲਾ?
ਅ, ਸਾਨੂੰ ਵੀ ਹੁਣੇ ਇਨਫੋਰਮੇਸ਼ਨ ਆਈ ਕਿ ਇੱਕ ਸੱਤ ਸੌ ਸਾਢੇ ਸੱਤ ਦੇ ਵਿੱਚ ਇੱਥੇ ਫਾਟਕ ਪੈਂਦਾ ਹੈ, ਟੂਵਾਰਡਸ ਨੂਰ ਮਹਿਲ ਜਿਹੜਾ ਰੋਡ ਜਾਂਦਾ ਹੈ Phillour ਤੋਂ, ਉਹਦੇ ਫਾਟਕ ਦੇ ਉੱਤੇ ਦੋ ਮੁੰਡੇ ਗੱਡੀ 'ਚ ਜਾ ਰਹੇ ਸੀ ਜੋ ਫਾਈਨੈਂਸ ਦਾ ਕੰਮ ਕਰਦੇ ਆ, ਜਿਨ੍ਹਾਂ ਦਾ ਕਹਿਣਾ ਇਹ ਹੈ ਕਿ ਸਾਡੇ ਕੋਲ ਇੱਕ ਬੈਗ ਸੀਗਾ, ਕੈਸ਼ ਬੈਗ ਸੀਗਾ, ਜਿਸ 'ਚ ਦੋ ਕੁ ਲੱਖ ਰੁਪਇਆ ਕੈਸ਼ ਸੀਗਾ।
ਕਿਹੜੀ ਕੰਪਨੀ ਫਾਈਨਾਂਸ ਕਰ ਰਹੇ ਹੈ?
ਇਹ ਹਜੇ ਕਲੀਅਰ ਨਹੀਂ ਹੋਇਆ, ਹਜੇ ਲੈ ਕੇ ਗਏ ਹੋਏ ਹਾਂ ਅਸੀਂ ਉਹ ਅਸੀਂ ਕਿਉਂਕਿ ਉਹਦੇ ਸੱਟ ਵੀ ਲੱਗੀ ਹੈ ਥੋੜ੍ਹੀ ਜਿਹੀ। ਤੇ ਉਹ ਅਲਟੋ ਗੱਡੀ 'ਚ ਜਾ ਰਹੇ ਸੀਗੇ ਤੇ ਪਿੱਛੋਂ ਦੀ ਪੰਜ ਛੇ ਮੁੰਡੇ ਮੋਟਰਸਾਈਕਲ ਤੇ ਆਏ ਆ, ਦੋ ਤਿੰਨ ਮੋਟਰਸਾਈਕਲ ਤੇ, ਉਹਨਾਂ ਨੇ ਉਹਨਾਂ ਦੀ ਗੱਡੀ ਨੂੰ ਡੈਮੇਜ ਕੀਤਾ ਹੈ ਤੇ ਫਿਰ ਕਹਿੰਦੇ ਕਿ ਜੋ ਸਾਡਾ ਬੈਗ ਸੀਗਾ, ਕੈਸ਼ ਬੈਗ, ਉਹ ਲੈ ਗਏ ਆ।
ਕਿੰਨਾ ਕੁ ਪੈਸਾ ਸੀ ਬੈਂਕ 'ਚ?
ਦੋ ਕੁ ਲੱਖ ਦੱਸ ਰਹੇ ਆ, ਬਾਕੀ ਤੇ ਹਜੇ ਇਹਨਾਂ ਦੀ ਰਿਸਿਪਟ ਦੇਖਾਂਗੇ। ਕਹਿੰਦੇ ਕਿ ਅਸੀਂ ਫਾਈਨੈਂਸ ਦਾ ਕੰਮ ਕਰਦੇ ਹਾਂ ਤੇ ਉਹ ਕਿਉਂਕਿ ਇਹ ਪੇਸ਼ੈਂਟ ਸੀਗਾ, ਪੇਸ਼ੈਂਟਸ ਨੂੰ ਅਸੀਂ ਐਡਮਿਟ ਕੀਤਾ। ਹੁਣ ਅਸੀਂ ਉੱਥੇ ਗਏ ਹਾਂ, ਮੌਕੇ ਤੇ ਗਈ ਹੈ ਸਾਡੀ ਟੀਮ, ਉੱਥੇ ਵੈਰੀਫਾਈ ਕਰਾਂਗੇ ਕਿ ਇਹ ਹੋਇਆ ਕੀ ਹੈ ਵੀ ਲੁੱਟ।
ਕਿਸੇ ਕਿਸੇ ਲੜਕੇ ਨੂੰ ਪਛਾਣ ਦੇ ਵਿੱਚ ਹੋਏ?
ਇਹਨਾਂ ਨੇ ਹਜੇ ਇੱਦਾਂ ਨਹੀਂ ਕੋਈ ਆਇਡੈਂਟੀਫਾਈ ਕੀਤਾ, ਬਸ ਉਹ ਮੁੰਡੇ ਨੂੰ ਅਸੀਂ ਲੈ ਕੇ ਗਏ ਹਾਂ ਹੁਣੇ ਮੌਕੇ।
ਕੋਈ ਮੋਟਰਸਾਈਕਲ ਨੰਬਰ?
ਨਹੀਂ, ਇਹਨਾਂ ਨੇ ਕੁਝ ਨਹੀਂ, ਇੱਦਾਂ ਦਾ ਕੁਝ ਨਹੀਂ ਦੱਸਿਆ। ਕਹਿੰਦੇ ਪਿੱਛੋਂ ਦੀ ਆਏ ਸੀਗੇ ਤੇ ਭੀੜ ਦੇ ਵਿੱਚ ਅਸੀਂ ਕ੍ਰਾਸ ਕਰ ਰਹੇ ਸੀਗੇ ਜਦੋਂ ਫਾਟਕ, ਤੇ ਵੀ ਇਹਨਾਂ ਦੀ ਗੱਡੀ ਡੈਮੇਜ ਕੀਤੀ ਹੈ। ਤੇ ਪ੍ਰਾਈਮਾ ਫੇਸੀ ਆ ਜੇ ਅਸੀਂ ਦੇਖਾਂਗੇ ਕਿ ਲੁੱਟ ਦੀ ਹੈ ਕਿ ਜਾਂ ਕੋਈ ਪਹਿਲੇ ਤੋਂ ਇਹਨਾਂ ਦੀ ਕੋਈ ਆਪਸ 'ਚ ਕੋਈ ਰੰਜਿਸ਼ ਹੈ, ਕਿਉਂਕਿ ਇੰਨੀ ਭੀੜ ਦੇ ਵਿੱਚ ਆ ਕੇ ਉਹ ਹਜੇ ਦੋਨੋਂ ਦੋਨੋਂ ਬੰਦਿਆਂ ਨੂੰ ਅਸੀਂ ਲੈ ਕੇ ਗਏ ਹਾਂ, ਹਜੇ ਪਹਿਲੇ ਆਇਡੈਂਟੀਫਾਈ ਕਰ ਰਹੇ ਹਾਂ, ਜਰਾ ਇੱਕ ਵਾਰ ਆਇਡੈਂਟੀਫਾਈ ਹੋ ਜਾਏ ਫਿਰ ਮੈਂ ਦੱਸ ਦਿੰਦਾ ਤੁਹਾਨੂੰ।
ਨਾਮ ਕੀ ਹੈ ਲੜਕੇ ਦਾ?
ਉੱਦਾਂ ਰਹਿਣ ਵਾਲੇ ਦੋਨੋਂ ਨੂਰ ਨੂਰ ਮਹਿਲ ਦੇ, ਇੱਕ ਮੁੰਡਾ ਚੂਹੇ ਕੀ ਦਾ ਰਹਿਣ ਵਾਲਾ, ਇੱਕ ਮੁੰਡਾ ਨੂਰ ਮਹਿਲ ਦਾ ਲੋਕਲ ਰਹਿਣ ਵਾਲਾ, ਦੋਨੋਂ। ਪਰ ਜਿੱਦਾਂ ਹੀ ਅਸੀਂ ਇੱਥੇ ਆਏ ਸੀ, ਅਸੀਂ ਨਾਲ ਦੇ ਨਾਲ ਹੀ ਪਹਿਲੇ ਅਸੀਂ ਵਾਰਦਾਤ ਵਾਲੀ ਜਗ੍ਹਾ ਤੇ ਇੱਕ ਟੀਮ ਭੇਜੀ, ਉਹਨਾਂ ਨੂੰ ਲੈ ਕੇ ਦੋਨੋਂ ਗਏ।
ਇਹ ਸਨ ਸੈਣੀ ਸਾਹਿਬ ਜਿਨ੍ਹਾਂ ਨੇ ਦੱਸਿਆ ਕਿ ਅਜੇ ਜਿਹੜੀ ਹੈ ਇਨਵੈਸਟੀਗੇਸ਼ਨ ਜਾਰੀ ਹੈ ਔਰ ਮੌਕੇ ਤੇ ਜਾ ਕੇ ਜਿਹੜੀਆਂ ਉਹਨਾਂ ਟੀਮਾਂ ਇਨਵੈਸਟੀਗੇਸ਼ਨ ਕਰ ਰਹੀਆਂ ਕਿ ਦੋਨੇ ਲੜਕਿਆਂ ਦੇ ਨਾਲ ਕੀ ਹਾਦਸਾ ਹੋਇਆ। ਉੱਥੇ ਦੇ ਜਿਹੜੇ ਸੀਸੀਟੀਵੀ ਚੈੱਕ ਕਰਨ ਤੋਂ ਬਾਅਦ ਹੀ ਕੋਈ ਕਲੈਰੀਫਿਕੇਸ਼ਨ ਆਏਗੀ ਕਿ ਕਿਸ ਤਰ੍ਹਾਂ ਦਾ ਇਹ ਹਾਦਸਾ ਹੋਇਆ, ਕੀ ਇਹ ਲੁੱਟ ਦਾ ਮਾਮਲਾ ਹੈ ਜਾਂ ਕੋਈ ਹੋਰ ਹੈ। Dainik Savera ਲਈ ਨਰੇਸ਼ ਸ਼ਰਮਾ, Phillour.
ਅਸੀਂ ਪਿੱਛੋਂ ਹੀ ਆਏ ਬੰਦੇ, ਬਸ ਮੋਟਰਸਾਈਕਲਾਂ 'ਤੇ ਆਏ ਆ ਅਤੇ ਮੈਂ ਇੱਧਰੋਂ ਜਾ ਰਿਹਾ ਸੀ, ਲਾਸਟ 'ਚ ਹੀ ਸੀ ਮੇਰੀ ਗੱਡੀ। ਉਹਨਾਂ ਨੇ ਆਉਂਦਿਆਂ ਹੀ ਮਤਲਬ ਕਿ ਪਹਿਲਾਂ ਤਾਂ ਮਾਰੀਆਂ ਤਲਵਾਰਾਂ ਗੱਡੀ 'ਤੇ ਅਤੇ ਉਹਨਾਂ ਨੇ ਪੈਸੇ ਮੰਗੇ ਬਸ ਫਿਰ ਕਿ ਪੈਸੇ ਕਿ ਦੇ ਦਿਓ ਬਸ ਪੈਸੇ।
ਕਿੰਨੇ ਪੈਸੇ ਲੈ ਕੇ ਗਏ?
ਪੈਸੇ ਤਕਰੀਬਨ ਹੁਣ।
ਕੋਈ ਆਈਡੀਆ ਨਹੀਂ ਆ, ਬੈਗ 'ਚ ਤਿੰਨ ਚਾਰ ਲੱਖ ਹੋ ਸਕਦਾ, ਇਸ ਤੋਂ ਵੱਧ ਹੀ ਹੋਊਗਾ।
ਇਹ ਕਿੱਥੋਂ ਲੈ ਕੇ ਆ ਰਹੇ ਸੀ ਤੁਸੀਂ? ਕਿੱਥੋਂ ਪੈਸੇ ਲੈ ਕੇ ਆ ਰਹੇ ਸੀ ਜਾਂ ਕਿੱਦਾਂ?
ਮੈਂ ਕੰਮ ਤੋਂ ਆ ਰਿਹਾ ਸੀਗਾ।
ਅੱਛਾ, ਤੇ ਪੈਸੇ ਜਿਹੜੇ ਸੀਗੇ ਤੁਹਾਡੇ ਕੋਲੋਂ ਕੰਮ ਦੇ ਸੀਗੇ?
ਹਾਂਜੀ। ਕੰਮ ਦੇ ਸੀਗੇ, ਹਾਂਜੀ।
ਕੋਈ ਪਤਾ ਪਛਾਣ ਹੈ ਬੰਦਿਆਂ ਦੀ ਕੌਣ ਸੀ?
ਪਛਾਣ ਭਾਜੀ ਨਹੀਂ, ਉਹਨਾਂ ਨੇ ਮੰਨ ਲਓ ਮਾਰਨੇ ਹੀ ਲੱਗ ਗਏ ਸੀਗੇ ਕਿ ਜਿੱਦਾਂ ਮੈਨੂੰ, ਤਾਂ ਮੈਂ ਧੱਕਾ ਮਾਰ ਕੇ ਉਹਨੂੰ ਭੱਜ ਹੀ ਗਿਆ ਬਸ ਉੱਥੋਂ।
ਤੁਸੀਂ ਕਿੱਥੋਂ ਕਿੱਥੇ ਨੂੰ ਜਾ ਰਹੇ ਸੀ?
ਮੈਂ ਨੂਰ ਮਹਿਲ ਨੂੰ ਜਾ ਰਿਹਾ ਸੀ, ਮਾਛੀਵਾੜੇ।
ਮਾਛੀਵਾੜੇ।
ਹਾਂਜੀ।
ਠੀਕ ਹੈ, ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਜੀ ਇਨਸਾਫ ਦਿਵਾਵੇ, ਬੰਦੇ ਲੱਭਣ, ਜਿਹੜੀ ਰਕਮ 'ਤੇ ਨੁਕਸਾਨ ਹੋਇਆ ਉਹਦੀ ਭਰਪਾਈ ਕਰਵਾਉਣ ਉਹਨਾਂ ਤੋਂ ਅਤੇ ਸਜ਼ਾ ਦਿਵਾਉਣ ਉਹਨਾਂ ਨੂੰ ਜਿਹੜੀ ਬਣਦੀ ਹੈ ਕਾਨੂੰਨੀ।
Dainik Savera ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਸ਼ਾਮ Phillour ਵਿੱਚ ਇੱਕ ਲੁੱਟ ਦੀ ਵਾਰਦਾਤ ਹੋਈ ਹੈ। ਕਿੱਥੇ ਹੋਈ ਹੈ, ਕੀ ਕਾਰਨ ਰਹੇ ਹੈ, ਕੌਣ ਹੈ ਲੜਕਾ, ਸਾਰਾ ਐਸਐਚਓ Phillour ਸਾਡੇ ਨਾਲ ਅਮਨ ਸੈਣੀ ਜੀ ਨੇ। ਸਰ, ਸੈਣੀ ਸਾਹਿਬ, ਕੀ ਹੈ ਸਾਰਾ ਮਾਮਲਾ?
ਅ, ਸਾਨੂੰ ਵੀ ਹੁਣੇ ਇਨਫੋਰਮੇਸ਼ਨ ਆਈ ਕਿ ਇੱਕ ਸੱਤ ਸੌ ਸਾਢੇ ਸੱਤ ਦੇ ਵਿੱਚ ਇੱਥੇ ਫਾਟਕ ਪੈਂਦਾ ਹੈ, ਟੂਵਾਰਡਸ ਨੂਰ ਮਹਿਲ ਜਿਹੜਾ ਰੋਡ ਜਾਂਦਾ ਹੈ Phillour ਤੋਂ, ਉਹਦੇ ਫਾਟਕ ਦੇ ਉੱਤੇ ਦੋ ਮੁੰਡੇ ਗੱਡੀ 'ਚ ਜਾ ਰਹੇ ਸੀ ਜੋ ਫਾਈਨੈਂਸ ਦਾ ਕੰਮ ਕਰਦੇ ਆ, ਜਿਨ੍ਹਾਂ ਦਾ ਕਹਿਣਾ ਇਹ ਹੈ ਕਿ ਸਾਡੇ ਕੋਲ ਇੱਕ ਬੈਗ ਸੀਗਾ, ਕੈਸ਼ ਬੈਗ ਸੀਗਾ, ਜਿਸ 'ਚ ਦੋ ਕੁ ਲੱਖ ਰੁਪਇਆ ਕੈਸ਼ ਸੀਗਾ।
ਕਿਹੜੀ ਕੰਪਨੀ ਫਾਈਨਾਂਸ ਕਰ ਰਹੇ ਹੈ?
ਇਹ ਹਜੇ ਕਲੀਅਰ ਨਹੀਂ ਹੋਇਆ, ਹਜੇ ਲੈ ਕੇ ਗਏ ਹੋਏ ਹਾਂ ਅਸੀਂ ਉਹ ਅਸੀਂ ਕਿਉਂਕਿ ਉਹਦੇ ਸੱਟ ਵੀ ਲੱਗੀ ਹੈ ਥੋੜ੍ਹੀ ਜਿਹੀ। ਤੇ ਉਹ ਅਲਟੋ ਗੱਡੀ 'ਚ ਜਾ ਰਹੇ ਸੀਗੇ ਤੇ ਪਿੱਛੋਂ ਦੀ ਪੰਜ ਛੇ ਮੁੰਡੇ ਮੋਟਰਸਾਈਕਲ ਤੇ ਆਏ ਆ, ਦੋ ਤਿੰਨ ਮੋਟਰਸਾਈਕਲ ਤੇ, ਉਹਨਾਂ ਨੇ ਉਹਨਾਂ ਦੀ ਗੱਡੀ ਨੂੰ ਡੈਮੇਜ ਕੀਤਾ ਹੈ।
ਹੂੰ।
ਤੇ ਫਿਰ ਕਹਿੰਦੇ ਕਿ ਜੋ ਸਾਡਾ ਬੈਗ ਸੀਗਾ, ਕੈਸ਼ ਬੈਗ, ਉਹ ਲੈ ਗਏ ਆ।
ਕਿੰਨਾ ਕੁ ਪੈਸਾ ਸੀ ਬੈਂਕ 'ਚ?
ਦੋ ਕੁ ਲੱਖ ਦੱਸ ਰਹੇ ਆ, ਬਾਕੀ ਤੇ ਹਜੇ ਇਹਨਾਂ ਦੀ ਰਿਸਿਪਟ ਦੇਖਾਂਗੇ। ਕਹਿੰਦੇ ਕਿ ਅਸੀਂ ਫਾਈਨੈਂਸ ਦਾ ਕੰਮ ਕਰਦੇ ਹਾਂ ਤੇ ਉਹ ਕਿਉਂਕਿ ਇਹ ਪੇਸ਼ੈਂਟ ਸੀਗਾ, ਪੇਸ਼ੈਂਟਸ ਨੂੰ ਅਸੀਂ ਐਡਮਿਟ ਕੀਤਾ। ਹੁਣ ਅਸੀਂ ਉੱਥੇ ਗਏ ਹਾਂ, ਮੌਕੇ ਤੇ ਗਈ ਹੈ ਸਾਡੀ ਟੀਮ, ਉੱਥੇ ਵੈਰੀਫਾਈ ਕਰਾਂਗੇ ਕਿ ਇਹ ਹੋਇਆ ਕੀ ਹੈ ਵੀ ਲੁੱਟ।
ਕਿਸੇ ਕਿਸੇ ਲੜਕੇ ਨੂੰ ਪਛਾਣ ਦੇ ਵਿੱਚ ਹੋਏ?
ਇਹਨਾਂ ਨੇ ਹਜੇ ਇੱਦਾਂ ਨਹੀਂ ਕੋਈ ਆਇਡੈਂਟੀਫਾਈ ਕੀਤਾ, ਬਸ ਉਹ ਮੁੰਡੇ ਨੂੰ ਅਸੀਂ ਲੈ ਕੇ ਗਏ ਹਾਂ ਹੁਣੇ ਮੌਕੇ।
ਕੋਈ ਮੋਟਰਸਾਈਕਲ ਨੰਬਰ?
ਨਹੀਂ, ਇਹਨਾਂ ਨੇ ਕੁਝ ਨਹੀਂ, ਇੱਦਾਂ ਦਾ ਕੁਝ ਨਹੀਂ ਦੱਸਿਆ। ਕਹਿੰਦੇ ਪਿੱਛੋਂ ਦੀ ਆਏ ਸੀਗੇ ਤੇ ਭੀੜ ਦੇ ਵਿੱਚ ਅਸੀਂ ਕ੍ਰਾਸ ਕਰ ਰਹੇ ਸੀਗੇ ਜਦੋਂ ਫਾਟਕ, ਤੇ ਵੀ ਇਹਨਾਂ ਦੀ ਗੱਡੀ ਡੈਮੇਜ ਕੀਤੀ ਹੈ। ਤੇ ਪ੍ਰਾਈਮਾ ਫੇਸੀ ਆ ਜੇ ਅਸੀਂ ਦੇਖਾਂਗੇ ਕਿ ਲੁੱਟ ਦੀ ਹੈ ਕਿ ਜਾਂ ਕੋਈ ਪਹਿਲੇ ਤੋਂ ਇਹਨਾਂ ਦੀ ਕੋਈ ਆਪਸ 'ਚ ਕੋਈ ਰੰਜਿਸ਼ ਹੈ, ਕਿਉਂਕਿ ਇੰਨੀ ਭੀੜ ਦੇ ਵਿੱਚ ਆ ਕੇ ਉਹ ਹਜੇ ਦੋਨੋਂ ਦੋਨੋਂ ਬੰਦਿਆਂ ਨੂੰ ਅਸੀਂ ਲੈ ਕੇ ਗਏ ਹਾਂ, ਹਜੇ ਪਹਿਲੇ ਆਇਡੈਂਟੀਫਾਈ ਕਰ ਰਹੇ ਹਾਂ, ਜਰਾ ਇੱਕ ਵਾਰ ਆਇਡੈਂਟੀਫਾਈ ਹੋ ਜਾਏ ਫਿਰ ਮੈਂ ਦੱਸ ਦਿੰਦਾ ਤੁਹਾਨੂੰ।
ਨਾਮ ਕੀ ਹੈ ਲੜਕੇ ਦਾ?
ਉੱਦਾਂ ਰਹਿਣ ਵਾਲੇ ਦੋਨੋਂ ਨੂਰ ਨੂਰ ਮਹਿਲ ਦੇ, ਇੱਕ ਮੁੰਡਾ ਚੂਹੇ ਕੀ ਦਾ ਰਹਿਣ ਵਾਲਾ, ਇੱਕ ਮੁੰਡਾ ਨੂਰ ਮਹਿਲ ਦਾ ਲੋਕਲ ਰਹਿਣ ਵਾਲਾ, ਦੋਨੋਂ। ਪਰ ਜਿੱਦਾਂ ਹੀ ਅਸੀਂ ਇੱਥੇ ਆਏ ਸੀ, ਅਸੀਂ ਨਾਲ ਦੇ ਨਾਲ ਹੀ ਪਹਿਲੇ ਅਸੀਂ ਵਾਰਦਾਤ ਵਾਲੀ ਜਗ੍ਹਾ ਤੇ ਇੱਕ ਟੀਮ ਭੇਜੀ, ਉਹਨਾਂ ਨੂੰ ਲੈ ਕੇ ਦੋਨੋਂ ਗਏ।
ਇਹ ਸਨ ਸੈਣੀ ਸਾਹਿਬ ਜਿਨ੍ਹਾਂ ਨੇ ਦੱਸਿਆ ਕਿ ਅਜੇ ਜਿਹੜੀ ਹੈ ਇਨਵੈਸਟੀਗੇਸ਼ਨ ਜਾਰੀ ਹੈ ਔਰ ਮੌਕੇ ਤੇ ਜਾ ਕੇ ਜਿਹੜੀਆਂ ਉਹਨਾਂ ਟੀਮਾਂ ਇਨਵੈਸਟੀਗੇਸ਼ਨ ਕਰ ਰਹੀਆਂ ਕਿ ਦੋਨੇ ਲੜਕਿਆਂ ਦੇ ਨਾਲ ਕੀ ਹਾਦਸਾ ਹੋਇਆ। ਉੱਥੇ ਦੇ ਜਿਹੜੇ ਸੀਸੀਟੀਵੀ ਚੈੱਕ ਕਰਨ ਤੋਂ ਬਾਅਦ ਹੀ ਕੋਈ ਕਲੈਰੀਫਿਕੇਸ਼ਨ ਆਏਗੀ ਕਿ ਕਿਸ ਤਰ੍ਹਾਂ ਦਾ ਇਹ ਹਾਦਸਾ ਹੋਇਆ, ਕੀ ਇਹ ਲੁੱਟ ਦਾ ਮਾਮਲਾ ਹੈ ਜਾਂ ਕੋਈ ਹੋਰ ਹੈ। Dainik Savera ਲਈ ਨਰੇਸ਼ ਸ਼ਰਮਾ, Phillour.
ਭਾਜੀ ਪਿੱਛੋਂ ਹੀ ਆਏ ਬੰਦੇ, ਬਸ ਮੋਟਰਸਾਈਕਲਾਂ 'ਤੇ ਆਏ ਆ ਅਤੇ ਮੈਂ ਇੱਧਰੋਂ ਜਾ ਰਿਹਾ ਸੀ, ਲਾਸਟ 'ਚ ਹੀ ਸੀ ਮੇਰੀ ਗੱਡੀ। ਉਹਨਾਂ ਨੇ ਆਉਂਦਿਆਂ ਹੀ ਮਤਲਬ ਕਿ ਪਹਿਲਾਂ ਤਾਂ ਮਾਰੀਆਂ ਤਲਵਾਰਾਂ ਗੱਡੀ 'ਤੇ ਅਤੇ ਹੁਣ ਉਹਨਾਂ ਨੇ ਪੈਸੇ ਮੰਗੇ ਬਸ ਫਿਰ ਕਿ ਪੈਸੇ ਕਿ ਦੇ ਦਿਓ ਬਸ ਪੈਸੇ।
ਕਿੰਨੇ ਪੈਸੇ ਲੈ ਕੇ ਗਏ?
ਪੈਸੇ ਤਕਰੀਬਨ ਹੁਣ ਕੋਈ ਆਈਡੀਆ ਨਹੀਂ ਆ, ਬੈਗ 'ਚ ਤਿੰਨ ਚਾਰ ਲੱਖ ਹੋ ਸਕਦਾ, ਇਸ ਤੋਂ ਵੱਧ ਹੀ ਹੋਊਗਾ।
ਇਹ ਕਿੱਥੋਂ ਲੈ ਕੇ ਆ ਰਹੇ ਸੀ ਤੁਸੀਂ? ਕਿੱਥੋਂ ਪੈਸੇ ਲੈ ਕੇ ਆ ਰਹੇ ਸੀ ਜਾਂ ਕਿੱਦਾਂ?
ਮੈਂ ਕੰਮ ਤੋਂ ਆ ਰਿਹਾ ਸੀਗਾ।
ਅੱਛਾ।
ਹਾਂਜੀ।
ਤੇ ਪੈਸੇ ਜਿਹੜੇ ਸੀਗੇ ਤੁਹਾਡੇ ਕੋਲੋਂ ਕੰਮ ਤੇ ਸੀਗੇ?
ਕੰਮ ਦੇ ਸੀਗੇ, ਹਾਂਜੀ।
ਕੋਈ ਪਤਾ ਪਛਾਣ ਹੈ ਬੰਦਿਆਂ ਦੀ ਕੌਣ ਸੀ?
ਪਛਾਣ ਭਾਜੀ ਨਹੀਂ, ਉਹਨਾਂ ਨੇ ਮੰਨ ਲਓ ਮਾਰਨੇ ਹੀ ਲੱਗ ਗਏ ਸੀਗੇ ਕਿ ਜਿੱਦਾਂ ਮੈਨੂੰ, ਤਾਂ ਮੈਂ ਧੱਕਾ ਮਾਰ ਕੇ ਉਹਨੂੰ ਭੱਜ ਹੀ ਗਿਆ ਬਸ ਉੱਥੋਂ।
ਤੁਸੀਂ ਕਿੱਥੋਂ ਕਿੱਥੇ ਨੂੰ ਜਾ ਰਹੇ ਸੀ?
ਮੈਂ ਨੂਰ ਮਹਿਲ ਨੂੰ ਜਾ ਰਿਹਾ ਸੀ, ਮਾਛੀਵਾੜੇ।
ਮਾਛੀਵਾੜੇ ਤੋਂ।
ਹਾਂਜੀ।
ਠੀਕ ਹੈ, ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਜੀ ਇਨਸਾਫ ਦਿਵਾਵੇ, ਬੰਦੇ ਲੱਭਣ, ਜਿਹੜੀ ਰਕਮ ਤੇ ਨੁਕਸਾਨ ਹੋਇਆ ਉਹਦੀ ਭਰਪਾਈ ਕਰਵਾਉਣ ਉਹਨਾਂ ਤੋਂ ਅਤੇ ਸਜ਼ਾ ਦਿਵਾਉਣ ਉਹਨਾਂ ਨੂੰ ਜਿਹੜੀ ਬਣਦੀ ਹੈ ਕਾਨੂੰਨੀ।